ਪਹੁੰਚੇ ਨੇ, ਕੀ ਕਹੋਗੇ?
ਅ, ਦੇਖੋ, ਅੱਜ ਮੇਰਾ ਐਤਵਾਰ ਨੂੰ ਇਹ ਹੁੰਦਾ ਗਾ ਕਿ ਜਿੰਨੇ ਵੀ ਕੋਈ ਸਾਡੇ ਭੈਣ ਭਰਾ, ਕੋਈ ਵੀ ਸਾਥੀ, ਕਿਸੇ ਦੀ ਗਮੀ ਆ, ਕਿਸੇ ਦੀ ਖੁਸ਼ੀ ਆ, ਉਹਨਾਂ 'ਚ ਜਿਹੜਾ ਮੈਂ ਆਪਣੀ ਹਾਜ਼ਰੀ, ਆਪਣੀ ਪ੍ਰੈਜ਼ੈਂਸ ਜਿਹੜੀ ਆ ਉਹ ਲਵਾਉਣਾ ਗਾ, ਦੁੱਖ ਦਰਦ ਸਾਂਝੇ ਕਰਦੇ ਆ। ਅੱਜ ਸਾਡੇ ਭਰਾ ਸਤਿਗੁਰ ਦੇ ਮਾਤਾ ਜੀ ਪਿਛਲੇ ਦਿਨ ਅਕਾਲ ਚਲਾਣਾ ਕਰ ਗਏ ਸੀਗੇ, ਅ, ਭੋਗ ਦੇ ਉੱਤੇ ਪਹੁੰਚਿਆ ਨਹੀਂ ਗਿਆ। ਅੱਜ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ, ਉਹਨਾਂ ਦੇ ਪਰਿਵਾਰ ਦੇ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ, ਕਿਉਂਕਿ ਬਹੁਤ ਹੀ ਪੁਰਾਣਾ ਇਹ ਭਰਾ ਗਾ, ਪਿਛਲੇ ਅੱਠ ਦਸ ਸਾਲਾਂ ਤੋਂ ਇਹਨਾਂ ਦਾ ਭਰਾਵਾਂ ਵਾਲਾ ਰਿਸ਼ਤਾ ਗਾ। ਸੋ ਅੱਜ ਸਾਡੇ ਮਾਤਾ ਜੀ ਜਿਹੜੇ ਸੀ ਉਹ ਚਲੇ ਗਏ ਸੀ, ਉਹਨਾਂ ਦਾ ਦੁੱਖ ਪ੍ਰਗਟ ਕੀਤਾ ਗਿਆ।
ਜੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ, ਫਲੋਰ ਕ੍ਰਾਸਿੰਗ ਦੀ ਗੱਲ ਕਰੀਏ, ਲਗਾਤਾਰ ਫਲੋਰ ਕ੍ਰਾਸਿੰਗ ਹੋ ਰਹੀ ਹੈ ਕਿ ਅਦਲਾ ਬਦਲੀ ਜ਼ਿਆਦਾ ਹੋ ਰਹੀ ਹੈ, ਕੀ ਕਹਿਣਾ ਚਾਹੁੰਦਾ ਹੈ?
ਅ, ਦੇਖੋ, ਰਾਜਨੀਤੀ ਦੇ ਅੰਦਰ ਕੋਈ ਆ ਗਿਆ, ਕੋਈ ਚਲਿਆ ਗਿਆ, ਉਹ ਚੱਲਦਾ ਰਹਿੰਦਾ, ਪਰ ਲੇਕਿਨ ਜਿਹੜੀਆਂ ਪਾਰਟੀਆਂ ਨੇ, ਮੈਂ ਸਮਝਦਾ ਕੋਈ ਵੀ ਜਿਹੜਾ ਵੀ ਵਿਅਕਤੀ ਆ ਉਹਨੂੰ ਆਪਣੇ ਸਿਧਾਂਤਾਂ ਤੇ ਕਾਇਮ ਰਹਿਣਾ ਚਾਹੀਦਾ, ਆਪਣੇ ਪਾਰਟੀ ਦੇ ਸਿਧਾਂਤਾਂ ਤੇ ਕਾਇਮ ਰਹਿਣਾ ਚਾਹੀਦਾ, ਆਪਣੇ ਕੰਮਾਂ ਤੇ ਸਿਧਾਂਤ ਅ, ਜਿਹੜਾ ਕਾਇਮ ਰਹਿਣਾ ਚਾਹੀਦਾ। ਔਰ ਖਾਸ ਕਰਕੇ ਮੈਂ ਸਮਝਦਾ ਇਸ ਕਲਯੁਗ ਦੇ ਸਮੇਂ ਦੇ ਉੱਤੇ ਇਮਾਨਦਾਰੀ ਦਾ ਜਿਹੜੀ ਆ ਰਾਜਨੀਤੀ ਕਰਨੀ ਚਾਹੀਦੀ, ਇਮਾਨਦਾਰੀ ਦਾ ਸੇਵਾ ਕਰਨੀ ਚਾਹੀਦੀ। ਜਦੋਂ ਤੁਸੀਂ ਲੋਕਾਂ ਦੀ ਇਮਾਨਦਾਰੀ ਦਾ ਸੇਵਾ ਕਰਦੇ ਹੋ ਤਾਂ ਲੋਕ ਜਿਹੜਾ ਹੈਗਾ ਤੁਹਾਨੂੰ ਪਿਆਰ ਕਰਦੇ ਨੇ, ਲੋਕ ਤੁਹਾਨੂੰ ਇੱਜ਼ਤ ਕਰਦੇ ਨੇ।
ਇੱਕ ਜੀ ਜਿਹੜਾ ਆਪਾਂ ਅੱਸੀ ਲੱਖ ਦਾ ਚੈੱਕ ਦਿੱਤਾ ਸੀਗਾ, ਉਹਦਾ ਅ, ਕੰਮ ਦੀ ਸ਼ੁਰੂਆਤ ਕਦੋਂ ਹੋ ਰਹੀ ਹੈ ਜੀ?
ਹਾਂ, ਦੇਖੋ, ਮੈਂ ਚੈੱਕ ਜਿਹੜਾ ਉਹ ਸਾਡੇ ਸਰਪੰਚ ਸਾਹਿਬ ਨੂੰ ਸੌਂਪਤਾ। ਕੁਝ ਜਿਹੜੀਆਂ ਫਾਰਮੈਲਿਟੀਆਂ ਹੁੰਦੀਆਂ ਨੇਗੀਆਂ, ਥੱਲੇ ਡਰਾਇੰਗ ਬਣਾਉਣੀ ਜਾਂ ਨਕਸ਼ਾ ਬਣਾਉਣਾ, ਉਹਦਾ ਕਾਰਵਾਈ ਚੱਲ ਰਹੀ ਹੈ। ਜਦੋਂ ਉਹ ਬਣ ਗਈਆਂ ਤਾਂ ਉਹਦੇ ਦਿਨ ਕੰਮ ਸ਼ੁਰੂ ਹੋ ਜਾਊ।
ਚੀਮਾ ਸਾਹਿਬ, ਕੀ ਕਹੋਗੇ ਜਿਵੇਂ ਕਿ ਆਪਣੇ ਛਾਜਲੀ ਨੂੰ ਬਲਾਕ ਬਣਾਇਆ ਗਿਆ ਜੀ?
ਦੇਖੋ, ਅ, ਸਭ ਤੋਂ ਪਹਿਲਾਂ ਛਾਜਲੀ ਨਿਵਾਸੀਆਂ ਨੂੰ, ਇਲਾਕੇ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਛਾਜਲੀ ਜਿਹੜਾ ਉਹ ਬਲਾਕ ਬਣ ਚੁੱਕਿਆ, ਨਵਾਂ ਬਲਾਕ ਹੋਂਦ ਵਿੱਚ ਆ ਚੁੱਕਿਆ। ਹੁਣ ਇੱਥੇ ਕਾਫੀ ਸਾਰੇ ਆਫੀਸਰ ਜਿਹੜੇ ਆਫਿਸ ਆਉਣਗੇ, ਕਾਫੀ ਸਾਰੀ ਤਰੱਕੀ, ਕਾਫੀ ਸਾਰੀ ਡਿਵੈਲਪਮੈਂਟ ਜਿਹੜੀ ਆ ਉਹ ਇਸ ਛਾਜਲੀ ਪਿੰਡ ਦੀ ਹੋਊਗੀ, ਆਲੇ ਦੁਆਲੇ ਪਿੰਡਾਂ ਦੀ ਹੋਊਗੀ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਖਾਸ ਕਰਕੇ ਜਿਨ੍ਹਾਂ ਨੂੰ ਸੁਨਾਮ ਜਾਣਾ ਪੈਂਦਾ ਸੀ ਜਾਂ ਲਹਿਰੇ ਜਾਣਾ ਪੈਂਦਾ ਸੀ, ਉਹ ਜਿਹੜੀ ਦੂਰੀ ਆ ਉਹ ਵੀ ਦੂਰੀ ਵੀ ਖਤਮ ਹੋ ਗਈ ਆ ਔਰ ਲੋਕ ਆਪਣਾ ਕੰਮ ਜਿਹੜਾ ਉਹ ਬੜੇ ਸੁਖਾਲੇ ਢੰਗ ਨਾਲ ਕਰਾ ਰਹੇ ਨੇ।
ਕਦੋਂ ਕਦੋਂ ਤੱਕ ਸ਼ੁਰੂ ਹੋ ਜਾਣਾ ਜੀ ਇਹ?
ਕੀ ਲ-
ਬਿਲਕੁਲ ਬਲਾਕ ਬਣ ਗਿਆ, ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ, ਬੜੀ ਜਲਦੀ ਜਿਹੜੀ ਆ ਅਫਸਰਾਂ ਦੀ ਤਾਇਨਾਤੀ ਕਰ ਦੇਵਾਂਗੇ, ਬੜੀ ਜਲਦੀ ਜਿਹੜੀ ਬਿਲਡਿੰਗ ਵੀ ਬਣਨੀ ਸ਼ੁਰੂ ਹੋਈ।
ਇਹਦਾ ਕੀ ਇਹਦਾ ਛਾਜਲੀ ਨੂੰ ਕੀ ਕੀ ਬੈਨੀਫਿਟ ਮਿਲਣਗੇ ਜੀ?
ਛਾਜਲੀ ਦਾ ਬੈਨੀਫਿਟ ਇਹ ਆ ਕਿ ਬਲਾਕ ਬਣ ਗਿਆ, ਇੱਥੇ ਹੈੱਡਕੁਆਟਰ ਹੋਊਗਾ, ਇੱਥੇ ਬੀਡੀਪੀਓ ਬੈਠੂਗਾ, ਇੱਥੇ ਬੀਡੀਪੀਓ ਦੇ ਆਫੀਸਰ ਬੈਠਣਗੇ, ਇੱਥੇ ਜਿਹੜਾ ਇੱਕ ਬੇਸਿਕ ਇਨਫਰਾਸਟ੍ਰਕਚਰ ਵਧੂਗਾ ਔਰ ਲੋਕਾਂ ਦਾ ਜਿਹੜਾ ਹੈਗਾ ਇੱਥੇ ਆਉਣਗੇ, ਕੰਮ ਕਰਾਉਣਗੇ, ਇਸ ਪਿੰਡ ਦੀ ਜਿਹੜੀ ਐਕਸਪੈਂਸ਼ਨ ਹੋਊਗੀ, ਪਿੰਡ ਨੂੰ ਹੋਰ ਵੱਡੀਆਂ ਸਹੂਲਤਾਂ ਮਿਲਣਗੀਆਂ।
ਇੱਕ ਚੀਮਾ ਸਾਹਿਬ, ਇੱਕ ਛਾਜਲੀ ਦੀ ਗੱਲ ਕਰੀਏ, ਕਿ ਮੈਡੀਕਲ ਸਹੂਲਤ ਦੀ ਗੱਲ ਕਰੀਏ ਤਾਂ ਉਹ ਥੋੜ੍ਹੀ ਇੱਥੇ ਸਮੱਸਿਆ ਲੋਕਾਂ ਨੂੰ ਆਉਂਦੀ ਹੈਗੀ, ਉਹਦੇ ਬਾਰੇ ਕੀ ਕਹੋਗੇ?
ਹਾਂ, ਉਹਦਾ
ਹਸਪੀਟਲ ਦੀ ਮੰਗ ਕਰਦੇ ਨੇ ਛਾਜਲੀ ਵਾਲੇ ਵੀ ਕੋਈ ਵੱਡਾ ਹਸਪੀਟਲ ਦੀ।
ਉਹ ਠੀਕ ਕਰਾ ਰਹੇ ਆਂਗੇ। ਪਹਿਲਾਂ ਜਿਹੜਾ ਥਾਂ ਪੁਲਿਸ ਸਟੇਸ਼ਨ ਆ ਉਹ ਬਦਲੂਗਾ, ਉਹਦੀ ਤਬਦੀਲੀ ਲਈ ਭੇਜੀ ਹੋਈ ਆ ਫਾਈਲ, ਜਿੱਦਣ ਉਹ ਬਦਲ ਗਿਆ ਉਹ ਖਾਲੀ ਹੋ ਜੂ, ਉੱਥੇ ਫਿਰ ਵਧੀਆ ਬਿਲਡਿੰਗ ਬਣਾਵਾਂਗੇ।
ਠੀਕ ਹੈ, ਧੰਨਵਾਦ।